ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆ ਜਿਹੜੀ ਬਈ ਆਪਾਂ ਵੀਡੀਓ ਬਣਾ ਰਹੇ ਹਾਂ ਨਾ, ਇਹਨੂੰ ਵੀਰ ਬਣ ਕੇ ਯਾਰ ਵੀ ਜ਼ਰੂਰ ਦੇਖ ਲਿਓ। ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ, ਨਾ ਚੰਗੀ ਲੱਗੀ ਯਾਰ ਬਾਈ ਬੇਸ਼ੱਕ ਨਾ ਕਰਿਓ, ਪਰ ਆਪਾਂ ਪੰਜ ਸੱਤ ਮਿੰਟ ਜ਼ਰੂਰ ਕੱਢਿਓ ਬਾਈ ਬਣ ਕੇ ਯਾਰ ਵੀਡੀਓ ਦੇਖਣ ਨੂੰ। ਬਹੁਤ ਹੀ ਯਾਰ ਤੁਹਾਡੇ ਕੰਮ ਆਉਣ ਵਾਲੀਆਂ ਗੱਲਾਂ ਨੇ। ਆ ਜਿਹੜੇ ਆਪਣੇ ਆ ਰੁੱਖ ਲਾਏ ਹੋਏ ਆ ਬਾਈ ਇੱਥੇ, ਆਹ ਵੀ ਰੁੱਖ ਲੱਗੇ ਹੋਏ ਨੇ ਦੇਖੋ, ਤੇ ਆਹ ਵੀ ਲੱਗੇ ਹੋਏ ਨੇ। ਚਲ ਆਹ ਸੁੱਕ ਗਿਆ ਵਿੱਚ ਇੱਕ, ਇਹ ਠੰਡ ਅਜਿਹਾ ਰੁੱਖ ਆ ਇਹ ਜਿਹੜਾ ਨਹੀਂ ਚੱਲਦਾ। ਆਹ ਆਹ ਵੀ ਰੁੱਖ ਲੱਗਿਆ। ਜਿਹੜੀ ਆਪਾਂ ਗੱਲ ਮੇਨ ਕਰਨੀ ਆ, ਆਹ ਦੇਖੋ ਹੁਣ ਜਿਵੇਂ ਰੁੱਖ ਆ ਬਾਈ, ਜੋਬਨ ਰੁੱਤੇ ਨੇ, ਇਹ ਫੁੱਟ ਰਹੇ ਨੇ। ਹੁਣ ਇਹਨਾਂ ਨੂੰ ਪਾਣੀ ਦੀ ਪੂਰੀ ਜ਼ਰੂਰਤ ਆ ਹਨਾ, ਵੀ ਪਾਣੀ ਇਹਨਾਂ ਨੂੰ ਜ਼ਰੂਰੀ ਆ ਯਾਰ ਪਾਉਣਾ। ਰੁੱਖ ਹਰੇਕ ਇਨਸਾਨ ਲਾਉਂਦਾ ਗਾ, ਉਹ ਲਾਉਂਦਾ ਕਾਹਤੋਂ ਆ ਯਾਰ? ਉਹ ਇਹ ਲਾਉਂਦਾ ਵੀ ਮੈਨੂੰ ਯਾਰ ਪੁੰਨ ਲੱਗੇ, ਜਾਂ ਵੀ ਮੈਂ ਦਸ ਰੁੱਖ ਲਾਵਾਂ ਜਾਂ ਪੰਜ। ਆਮ ਹੀ ਅੱਜ ਕੱਲ੍ਹ ਗੱਲਾਂ ਚੱਲਦੀਆਂ ਨੇ ਵੀ ਬਈ ਦਸ ਰੁੱਖ ਲਾ ਬਹੁਤ ਤੈਨੂੰ ਪੁੰਨ ਲੱਗੂਗਾ, ਵੀਹ ਰੁੱਖ ਲਾ ਬਹੁਤ ਤੈਨੂੰ ਪੁੰਨ ਲੱਗੂ। ਇਹਦਾ ਪੁੰਨ ਕਿਵੇਂ? ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਵੀ ਰੁੱਖ ਚੀਜ਼ ਕੀ ਆ। ਰੁੱਖ ਬਈ ਦੇਖੋ, ਪਵਨ ਗੁਰੂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਦੇਖੋ ਜਿਹੜਾ ਪਵਨ ਆ ਹਨਾ, ਹਵਾ, ਇਹ ਹਰੇਕ ਬੰਦੇ ਨੂੰ ਚਾਹੀਦੀ ਆ ਯਾਰ। ਹਰੇਕ ਬੰਦੇ ਨੂੰ ਨਹੀਂ, ਹਰੇਕ ਜੀਵ ਨੂੰ ਜੋ ਧਰਤੀ 'ਤੇ ਪੈਦਾ ਹੋਇਆ, ਠੀਕ ਆ ਨਾ, ਸਵਾਸਾਂ ਨਾਲ ਪੈਦਾ ਹੋਇਆ, ਸਵਾਸ ਵਾਲੀ ਚੀਜ਼ ਆ, ਹਰ ਇੱਕ ਨੂੰ ਦੇਖੋ ਚਾਹੀਦੀ ਆ। ਇਹ ਇੱਕ ਅਜਿਹਾ ਰੁੱਖ ਆ, ਇਹਨੂੰ ਗੁਰੂ ਦਾ ਦਰਜਾ ਕਿਉਂ ਮਿਲਿਆ ਗਾ? ਇਹ ਇੱਕ ਅਜਿਹਾ ਰੁੱਖ ਹੈਗਾ ਜਿਹੜਾ ਸਾਨੂੰ ਹਵਾ ਮਤਲਬ ਸ਼ੁੱਧ ਕਰਕੇ, ਜਿਵੇਂ ਆਪਾਂ ਕਹਿ ਦਈਏ ਵੀ ਇੱਕ ਫਿਲਟਰ, ਫਿਲਟਰ ਸਾਨੂੰ ਪਾਣੀ ਸ਼ੁੱਧ ਕਰਕੇ ਦਿੰਦਾ ਗਾ, ਵੀ ਪਾਣੀ ਜਿਵੇਂ ਖਰਾਬ ਹੈ, ਸਾਨੂੰ ਫਿਲਟਰ ਇੱਕ ਪਾਣੀ ਸ਼ੁੱਧ ਕਰਕੇ ਦੇ ਦਿੰਦਾ, ਉਹ ਸਾਡੇ ਪੀਣ ਯੋਗ ਪਾਣੀ ਬਣਾ ਦਿੰਦਾ, ਅਸੀਂ ਪੀ ਲੈਂਦੇ ਹੈਗੇ। ਉਸੇ ਤਰ੍ਹਾਂ ਹੀ ਇਹ ਰੁੱਖ ਆ। ਇਹ ਰੁੱਖ ਸਾਨੂੰ ਸਿਰਫ ਮਤਲਬ ਸਵਾਸ, ਜਿਵੇਂ ਆਪਾਂ ਸਭ ਤੋਂ ਜ਼ਰੂਰੀ ਮੇਨ, ਰੋਟੀ ਬਿਨਾਂ ਵੀ ਆਪਾਂ ਤਾਂ ਸਾਰ ਲਾਂਗੇ, ਵੀਹ ਮਿੰਟ ਸਾਰ ਲਾਂਗੇ, ਦਸ ਮਿੰਟ ਸਾਰ ਲਾਂਗੇ, ਅੱਧਾ ਘੰਟਾ ਸਾਰ ਲਾਂਗੇ, ਸਾਰੀ ਦਿਹਾੜੀ ਵੀ ਸਾਰ ਲਾਂਗੇ, ਪੰਜ ਦਿਨ ਵੀ ਸਾਰ ਲਾਂਗੇ, ਸਵਾਸ ਬਿਨਾਂ ਅਸੀਂ ਨਹੀਂ ਸਾਰ ਸਕਦੇ। ਸਾਹ ਜਿੰਨਾ ਜ਼ਹਿਰੀਲਾ ਸਾਹ ਹੋਊ ਸਾਡੇ ਅੰਦਰ ਜਾਊਗਾ, ਉਹ ਸਾਨੂੰ ਮਤਲਬ ਦਿਨਾਂ 'ਚ ਹੀ ਖਤਮ ਕਰ ਦੂ। ਜੇ ਸਵਸਥ ਵਧੀਆ ਸਾਹ ਸਾਡੇ ਹਵਾ ਅੰਦਰ ਜਾਊਗੀ ਤਾਂ ਉਹ ਸਾਨੂੰ ਸਵਸਥ ਰੱਖੂਗੀ। ਇਸੇ ਕਰਕੇ ਗੁਰੂ ਹੈ, ਮਤਲਬ ਗੁਰੂ ਪਾਲਣਹਾਰ ਹੁੰਦਾ, ਸਭ ਨੂੰ ਪਾਲਦਾ, ਸਭ ਬਾਰੇ ਸੋਚਦਾ ਹੁੰਦਾ ਉਹ। ਉਹ ਇਹ ਪਵਨ ਦਾ ਮਤਲਬ ਇਹ ਤਾਂ ਹੀ ਗੁਰੂ ਦਾ ਦਰਜਾ ਇਹ। ਇਹ ਹੁਣ ਆਹ ਫੁੱਟ ਰਹੇ ਨੇ, ਇਹਨਾਂ ਨੂੰ ਬਈ ਅਸੀਂ ਪਾਣੀ ਜ਼ਰੂਰ ਪਾਈਏ। ਲਾਉਣ ਦਾ ਦੇਖੋ ਤਾਂ ਫਾਇਦਾ ਗਾ ਜੇ ਅਸੀਂ ਇਹਨਾਂ ਨੂੰ ਪਾਣੀ ਪਾਉਣਾ ਗਾ। ਹੁਣ ਜਿਹੜੀ ਗੱਲ ਆਪਾਂ ਮੇਨ ਮੁੱਦੇ ਦੀ ਦੇਖੋ, ਅਸੀਂ ਅਖੰਡ ਪਾਠ ਕਰਾਉਂਦੇ ਹਾਂ, ਅਸੀਂ ਅਖੰਡ ਪਾਠ ਪ੍ਰਕਾਸ਼ ਕਰਾ ਕੇ ਅਸੀਂ ਉਦੋਂ ਬਾਅਦ ਉਹਦੇ ਲਵੇ ਨਹੀਂ ਬਹਿੰਦੇ, ਦਸ ਦਸ ਹਜ਼ਾਰ ਵੀਹ ਵੀਹ ਹਜ਼ਾਰ ਰੁਪਈਆ ਅਸੀਂ ਦਿੰਦੇ ਆਂਗੇ, ਉਹਦਾ ਬਈ ਕੋਈ ਫਾਇਦਾ ਨਹੀਂ ਹੈਗਾ। ਗੁਰੂ ਗ੍ਰੰਥ ਸਾਹਿਬ ਪੜ੍ਹੋ, ਪੜ੍ਹੇ ਤੋਂ ਪਤਾ ਲੱਗਦਾ ਗਾ ਵੀ ਗੁਰੂ ਗ੍ਰੰਥ ਸਾਹਿਬ ਕਹਿੰਦਾ ਕੀ ਆ। ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿੱਤ ਲਾਏ। ਵੀ ਜੇ ਮਨ ਨੂੰ ਸ਼ੁੱਧ ਕਰਨਾ ਤਾਂ ਆਪ ਸ਼ਬਦ ਨੂੰ ਪੜ੍ਹੋ। ਜੇ ਆਪ ਸ਼ਬਦ ਨੂੰ ਪੜ੍ਹੋਗੇ ਤਾਂ ਤੁਹਾਨੂੰ ਉਹ ਗਿਆਨ ਦਾ ਸਾਗਰ ਹੈ ਇੱਕ। ਉਹ ਇਹ ਨਹੀਂ ਹੈਗਾ ਵੀ ਅਸੀਂ ਪੜ੍ਹ ਲਿਆ ਅਤੇ ਸਾਨੂੰ ਸ਼ਕਤੀਆਂ ਆ ਗਈਆਂ ਸਾਡੇ 'ਚ, ਸਾ ਅਸੀਂ ਸ਼ਕਤੀ ਮਾਰੀ, ਅਸੀਂ ਗਿ ਮਤਲਬ ਗੁਰੂ ਗ੍ਰੰਥ ਸਾਹਿਬ ਪੜ੍ਹਨ ਨਾਲ ਸਾਡੇ 'ਚ ਸ਼ਕਤੀ, ਬਈ ਸ਼ਕਤੀਆਂ ਆਉਣੀਆਂ ਨੇਗੀਆਂ ਪਾਵਰ ਦੀਆਂ, ਜਿਵੇਂ ਆਪਾਂ ਕਹਿੰਦੇ ਵੀ ਗਿਆਨ, ਜਦੋਂ ਸਾਨੂੰ ਗਿਆਨ ਆਊਗਾ ਸਾਡੇ ਅੰਦਰ ਗਿਆਨ, ਉਹ ਗੁਰੂ ਗ੍ਰੰਥ ਸਾਹਿਬ 'ਚ ਗਿਆਨ ਹੈ, ਉਹ ਗਿਆਨ ਲੈਣਾ ਸਾਨੂੰ ਜ਼ਰੂਰੀ ਹੈਗਾ। ਗਿਆਨ ਬਿਨਾਂ ਅਸੀਂ ਅੱਗੇ ਕੁਛ ਨਹੀਂ ਕਰ ਸਕਦੇ ਹੈਗੇ। ਹੁਣ ਅਸੀਂ ਗੁਰੂ ਘਰ ਜਾਂਦੇ ਹਾਂ, ਗੁਰੂ ਘਰ ਜਾ ਕੇ ਅਸੀਂ ਮੱਥਾ ਟੇਕਿਆ, ਟੇਕ ਕੇ ਮੱਥਾ ਦਸ ਚੀਜ਼ਾਂ ਮੰਗ ਕੇ ਅਸੀਂ ਘਰ ਨੂੰ ਮੁੜੇ। ਜਿੰਨਾ ਚਿਰ ਅਸੀਂ ਸਕੂਲ ਮੰਨ ਕੇ ਨਹੀਂ ਗੁਰੂ ਘਰ ਨੂੰ ਜਾਂਦੇ ਹੈਗੇ, ਸਕੂਲ ਮੰਨੀਏ ਅਸੀਂ ਉਹਨੂੰ, ਸ਼ਬਦ ਨੂੰ ਪੜ੍ਹੀਏ, ਪੜ੍ਹ ਕੇ ਸ਼ਬਦ ਸਾਨੂੰ ਕਹਿੰਦਾ ਕੀ ਹੈਗਾ। ਹੁਣ ਵਿੱਚ ਬੰਦੇ ਆ, ਮੈਂ ਬਾਬਾ ਤੇਰਾ ਪਾਠ ਕਰਾਊਂ, ਮੇਰਾ ਐਂ ਕੰਮ ਹੋ ਜੇ, ਮੇਰਾ ਐਂ ਹੋ ਜੇ, ਉਹ ਬਈ ਕੁਛ ਨਹੀਂ ਹੁੰਦਾ ਹੈਗਾ ਤੇਰਾ, ਠੀਕ ਹੈ ਨਾ। ਜਿੰਨਾ ਚਿਰ ਤੀ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਦੇ ਸ਼ਬਦ ਨੇ, ਪੰਜ ਸੌ ਇਕਾਨਵੇਂ ਨੰਬਰ ਅੰਗ 'ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੜ੍ਹ ਲਿਓ, ਕਹਿੰਦਾ ਵੀ ਸਤਿਗੁਰ ਕੀ ਪ੍ਰਤੀਤ ਨਾ ਆਈਐ, ਸ਼ਬਦ ਨਾ ਲਾਗੋ ਭਾਉ, ਉਸਨੋ ਸੁਖ ਨਾ ਉਪਜੈ ਭਾਵੈ ਸੌ ਗੇੜਾ ਆਵੋ ਜਾਓ। ਜਿਹੜੇ ਹੁਣ ਮੰਨ ਲਓ ਵੀ ਆਪਾਂ ਗੁਰੂ ਘਰ ਜਾਂਦੇ ਹਾਂ, ਜਿੰਨਾ ਚਿਰ ਸਾਨੂੰ ਉਹ 'ਤੇ ਵਿਸ਼ਵਾਸ ਨਹੀਂ ਆਉਂਦਾ ਟੁੱਟ ਵੀ ਇਹ ਸੱਚ ਹੈ, ਇਹ ਨਿਰੰਕਾਰ ਦੇ ਸ਼ਬਦ ਨੇ, ਉਹਨੇ ਸਾਨੂੰ ਗਿਆਨ ਦਿੱਤਾ ਗਾ, ਉਹਨੇ ਗੁਰੂ ਦਾ ਦਰਜਾ ਸਾਨੂੰ ਦਸਵੇਂ ਪਾਤਸ਼ਾਹ ਨੇ ਗੁਰੂ ਦਾ ਦਰਜਾ ਇਹਨੂੰ ਕਾਹਤੋਂ ਦਿੱਤਾ ਗਾ? ਇਹ ਗਿਆਨ ਦਾ ਸਾਗਰ ਹੈ, ਇਹ ਤੋਂ ਗਿਆਨ ਆਉਂਦਾ ਸਾਨੂੰ। ਗਿਆਨ ਆ ਕੇ ਅਸੀਂ ਲੋਭ ਤੋਂ ਦੂਰ ਹੁੰਦੇ ਹਾਂ, ਪਾਪਾਂ ਤੋਂ ਦੂਰ ਹੁੰਦੇ ਹਾਂ, ਕਿਰਤ ਵੱਲ ਧਿਆਨ ਦਿੰਦੇ ਹਾਂ, ਅਸੀਂ ਹਰ ਇੱਕ ਬਾਰੇ ਚੰਗਾ ਸੋਚਦੇ ਹਾਂ। ਪਰਮਾਤਮਾ ਨੇ ਇਹ ਗੱਲ ਕਹੀ ਆ। ਦੇਖੋ ਅਸੀਂ ਪਾਠ ਕਰਾਉਣ ਭੱਜਦੇ ਹਾਂ ਵੀ ਬਾਈ ਦਸ ਹਜ਼ਾਰ ਰੁਪਈਆ ਦਿੱਤਾ, ਮੇਰਾ ਪਾਠ ਪੂਰਾ ਵਧੀਆ ਕਰ ਦੀਂ। ਉਹ ਕਹਿੰਦਾ ਬਾਈ ਮੈਂ ਵੀਹ ਹਜ਼ਾਰ ਰੁਪਈਆ ਦਿੱਤਾ। ਵੀਰੇ ਕੋਈ ਫਾਇਦਾ ਨਹੀਂ, ਕਿਤੇ ਮਰਜ਼ੀ ਕਰੀ ਚੱਲੋ, ਚਾਹੇ ਪਾਠ ਦਸ ਦਸ ਕਰਾਈ ਚੱਲੋ ਯਾਰ। ਉਹਨੂੰ ਤੁਹਾਨੂੰ ਸ਼ਬਦ ਤਾਂ ਮੈਂ ਸੁਣਾ ਤਾ ਵੀ ਜਿੰਨਾ ਚਿਰ ਅਸੀਂ ਪੜ੍ਹਦੇ ਨਹੀਂ ਆਪ, ਆਪ ਅਸੀਂ ਪ੍ਰਤੀਤ ਨਹੀਂ ਕਰਦੇ, ਉਹ 'ਤੇ ਵਿਸ਼ਵਾਸ ਨਹੀਂ ਕਰਦੇ ਹੈਗੇ ਵੀ ਇਹ ਚੀਜ਼ ਕੀ ਆ, ਅਤੇ ਓਨਾ ਚਿਰ ਸਾਨੂੰ ਗੁਰੂ ਘਰ ਜਾਣ ਦਾ ਕੋਈ ਫਾਇਦਾ ਨਹੀਂ। ਮੇਰੀ ਗੱਲ ਕੌੜੀ ਵੀ ਲੱਗੂ ਕਈਆਂ ਨੂੰ, ਠੀਕ ਆ ਨਾ। ਇੱਥੇ ਦੇਖੋ ਤੀਹ ਪਰਸੈਂਟ ਚਾਲੀ ਪਰਸੈਂਟ ਲੋਕ ਸਹੀ ਵੀ ਹੈਗੇ ਨੇ, ਪੰਜਾਹ ਸੱਠ ਪਰਸੈਂਟ ਇਹੋ ਜਿਹੇ ਨੇ ਜਿਹੜੇ ਸਾਨੂੰ ਗੁਰੂ ਗ੍ਰੰਥ ਸਾਹਿਬ ਨੂੰ ਤੋੜਦੇ ਆ, ਆਪ ਦੇ ਨਾਲ ਜੋੜਦੇ ਆ। ਅਸੀਂ ਆਮ ਹੀ ਦੇਖਦੇ ਆਂਗੇ। ਪਰ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ ਬਾਈ, ਗੁਰੂ ਗ੍ਰੰਥ ਸਾਹਿਬ ਪੜ੍ਹ ਕੇ, ਗੁਰਬਾਣੀ ਪੜ੍ਹ ਕੇ ਗਿਆਨ ਲਓ। ਸਭ ਤੋਂ ਵੱਡੀ ਕਿਰਤ ਹਰ ਇੱਕ ਬਾਰੇ ਚੰਗਾ ਸੋਚਣਾ। ਹੁਣ ਆਹ ਰੁੱਖ ਨੇ, ਰੁੱਖ ਇਹ ਪੱਤੇ ਕੱਢ ਰਿਹਾ ਇਸ ਟਾਈਮ, ਇਹਨਾਂ ਨੂੰ ਪਾਣੀ ਦਿਓ। ਪਾਣੀ ਦੇ ਕੇ ਇਹ ਇੱਕ ਗੁਰੂ ਹੈ, ਜਿਵੇਂ ਆਪਾਂ ਕਹਿ ਦਈਏ ਅਸੀਂ ਆਪਦੇ ਗੁਰੂ ਨੂੰ ਪੂਰਾ ਮੰਨੀਏ ਵੀ ਗੁਰੂ ਹਾਂ ਸਾਡਾ ਗੁਰੂ ਆ, ਉਹਦੀ ਅਸੀਂ ਮਦਦ ਤਾਂ ਚਲੋ ਅਸੀਂ ਕੀ ਕਰ ਸਕਦੇ ਹਾਂ, ਗੁਰੂ ਦੀ ਮਦਦ ਤਾਂ ਉਹਨੇ ਕਣ ਕਣ ਦੇ ਵਿੱਚ ਉਹੀ ਵੱਸਦਾ ਹੈ, ਉਹੀ ਸਭ ਕੁਛ ਕਰਦਾ, ਉਹੀ ਕਰਾਉਂਦਾ, ਉਹੀ ਆਪ ਹੈ, ਸਾਰਾ ਕੁਛ ਆਪ ਹੀ ਆ ਉਹ, ਜੋ ਕੁਛ ਕਰਦਾ, ਜੋ ਕਰਾਉਂਦਾ। ਜੇ ਅਸੀਂ ਸ਼ਬਦ ਨੂੰ ਉਚਾਰਾਂਗੇ ਤਾਂ ਸਾਨੂੰ ਚੰਗੇ ਪਾਸੇ ਜ਼ਰੂਰ ਲਾਊਗਾ। ਅਤੇ ਇਸ ਕਰਕੇ ਆਪਦੇ ਹੱਥੀਂ ਮਿਹਨਤ ਕਰੋ ਬਾਈ, ਹੱਥੀਂ ਮਿਹਨਤ ਕਰਕੇ ਜੇ ਪੁੰਨ ਫਲ ਲੈਣਾ, ਫਲ ਤੁਹਾਨੂੰ ਜ਼ਰੂਰ ਮਿਲੂਗਾ। ਮੈਂ ਦਾਅਵੇ ਨਾਲ ਕਹਿਣਾ ਗਾ ਇੱਕ ਗੱਲ ਵੀ ਤੁਸੀਂ ਤੁਹਾਡਾ ਮਨ ਲੱਗੇ ਨਾ ਲੱਗੇ ਗੁਰਬਾਣੀ ਦੇ ਵਿੱਚ, ਮਨ ਤੁਹਾਡਾ ਲੱਗੇ ਨਾ ਲੱਗੇ, ਤੁਸੀਂ ਦੋ ਸਾਲ ਨਿਤਨੇਮ ਕਰੋ। ਦੋ ਸਾਲਾਂ ਬਾਅਦ ਉਦੋਂ ਬਾਅਦ ਤੁਸੀਂ ਮੈਨੂੰ ਦੱਸਿਓ। ਮੇਰਾ ਅਠਾਨਵੇਂ ਸੱਤ ਸੌ ਸੱਤਰ ਸੰਤਾਲੀ ਨੌ ਛਪੰਜਾ ਨੰਬਰ ਹੈਗਾ। ਉਦੋਂ ਬਾਅਦ ਫਿਰ ਤੁਸੀਂ ਮੈਨੂੰ ਦੱਸਿਓ ਵੀ ਗੁਰਬਾਣੀ ਕਹਿੰਦੀ ਕੀ ਆ, ਠੀਕ ਆ ਨਾ। ਫਿਰ ਤੁਹਾਡਾ ਮਨ ਐਟੋਮੈਟਿਕ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਨੂੰ ਲੱਗੂਗਾ, ਚਾਹੇ ਤੁਹਾਡਾ ਮਨ ਲੱਗਦਾ ਚਾਹੇ ਨਹੀਂ ਲੱਗਦਾ ਯਾਰ। ਅਸਲੀ ਤਾਂ ਮਨ ਦੇਖੋ, ਜਦੋਂ ਮਨ ਹੀ ਲੱਗ ਗਿਆ ਉਹ ਤਾਂ ਬੰਦਾ ਨਿਰੰਕਾਰ ਨਾਲ, ਪਰਮਾਤਮਾ ਨਾਲ ਜੁੜ ਗਿਆ। ਕਿਉਂ ਮਨ ਹੀ ਜਦੋਂ ਹੁਣ ਮਨ ਹੀ ਉਹਦੇ ਨਾਲ ਲੱਗ ਗਿਆ ਤਾਂ ਉਹ ਤਾਂ ਅਟੈਚ ਹੋ ਗਿਆ ਨਾ, ਉਹ ਤਾਂ ਜੁੜ ਗਿਆ। ਅਤੇ ਇਸ ਕਰਕੇ ਅਸੀਂ ਗੁਰਬਾਣੀ ਪੜ੍ਹਨੀ ਜ਼ਰੂਰੀ ਆ ਅਤੇ ਰੁੱਖ ਲਾਓ ਬਾਈ ਵੱਧ ਤੋਂ ਵੱਧ।
ਦੁਨੀਆ ਦਾ ਜਿੰਨਾ ਅਸੀਂ ਸਾਡਾ ਧੁੰਦਲਾ ਦੇਖ, ਧੁੰਦਲਾ ਪੂਰਾ ਸਾਡਾ ਜਿੰਨਾ ਵਾਤਾਵਰਨ ਸਾਡਾ ਧੁੰਦਲਾ ਹੋ ਚੁੱਕਿਆ ਹੈਗਾ, ਜ਼ਹਿਰਾਂ ਅਸੀਂ ਫਸਲਾਂ 'ਚ ਪਾਉਣ ਲੱਗ ਗਏ, ਰੁੱਖ ਅਸੀਂ ਵੱਢਣ ਲੱਗ ਗਏ, ਇੱਕ ਵੀ ਅਸੀਂ ਰੁੱਖ ਨਹੀਂ ਛੱਡਦੇ ਹੈਗੇ। ਜੋ ਕੋਈ ਰਹਿੰਦਾ ਮਾੜਾ ਮੋਟਾ ਉਹ ਖੇਤਾਂ 'ਚ ਅਸੀਂ ਮਾੜੇ ਮੋਟੇ ਫੂਕ ਦਿੰਦੇ ਹਾਂ, ਉਹ ਦੁਬਾਰੇ ਕਿੰਨਾ ਸਮਾਂ ਦੁਬਾਰੇ ਉਹਨੂੰ ਲੱਗਦਾ ਗਾ। ਇਹ ਗੁਰੂ ਆਪਣਾ, ਇਹਨੂੰ ਬਈ ਉਚਾਰੋ, ਤੁਹਾਡੇ ਘਾਟ ਕਿਸੇ ਚੀਜ਼ ਦੀ ਨਹੀਂ ਰਹਿਣੀ ਹੈਗੀ, ਠੀਕ ਆ ਨਾ। ਖੁਸ਼ੀ ਨੂੰ ਡੇਰਿਆਂ 'ਤੇ ਜਾਓ, ਖੁਸ਼ੀ ਨੂੰ ਕਿਤੇ ਜਾਓ, ਪਰਮਾਤਮਾ ਤੁਹਾਡੇ ਅੰਦਰ ਹੈ, ਉਹਨੂੰ ਜਗਾਓ, ਉਹਨੂੰ ਜਗਾਉਣ ਦਾ ਤੁਹਾਡਾ ਸਮਾਂ ਗਾ। ਮਨੁੱਖਾ ਦੇਹੀ ਦੇ ਵਿੱਚ ਆਏ ਹੋ ਤੁਸੀਂ, ਜ਼ਰੂਰ ਉਹਨੂੰ ਜਗਾ ਸਕਦੇ ਹੋ। ਹਰੇਕ ਦੇ ਪਰਮਾਤਮਾ ਅੰਦਰ ਹੈਗਾ, ਕਿਤੇ ਵੀ ਨਹੀਂ ਹੈਗਾ। ਮੈਂ ਨਹੀਂ ਕਹਿੰਦਾ ਹੈਗਾ ਵੀ ਪਰਮਾਤਮਾ ਗੁਰਦੁਆਰੇ ਬੈਠਾ ਗਾ, ਪਰਮਾਤਮਾ ਹਰ ਇੱਕ ਦੇ ਅੰਦਰ ਹੈ। ਉਹਨੇ ਗਿਆਨ ਦਿੱਤਾ ਹੈ, ਗਿਆਨ 'ਤੇ ਚੱਲੋ, ਗਿਆਨ 'ਤੇ ਚੱਲਾਂਗੇ ਤਾਂ ਸਾਨੂੰ ਅੱਗੇ ਅਸੀਂ ਸ਼ੁੱਧ ਕੰਮ ਕਰਾਂਗੇ, ਸ਼ੁੱਧ ਕੰਮ ਕਰਾਂਗੇ ਤਾਂ ਹੀ ਸਾਡੇ 'ਚ ਪਾਵਰ ਆਉਣੀ ਆ, ਤਾਂ ਹੀ ਸਾਨੂੰ ਪਰਮਾਤਮਾ ਨੇ ਲਵੇ ਲਾਉਣਾ ਗਾ। ਉਹਨੇ ਸਾਨੂੰ ਇਹ ਗੱਲਾਂ ਸਮਝਾਈਆਂ ਨੇ ਵੀ ਇਸ ਕਰਕੇ ਮੈਂ ਸਿਰਫ ਤਾਂ ਹੀ ਵੀਡੀਓ ਬਣਾਈ ਹੈ ਵੀ ਇਹ ਚੀਜ਼ ਨੂੰ ਅਸੀਂ ਪੜਚੋਲੀਏ ਬਾਈ, ਜ਼ਰੂਰ ਧਿਆਨ ਦਈਏ। ਅਸੀਂ ਰੁੱਖ ਲਾਉਣੇ ਆ ਤਾਂ ਅਸੀਂ ਇਹ ਨਹੀਂ ਹੈਗਾ ਵੀ ਰੁੱਖ ਲਾਏ ਅਤੇ ਇੱਕ ਬੋਤਲ ਪਾਣੀ ਦੀ ਪਾਈ ਅਤੇ ਮੁੜ ਕੇ ਅਸੀਂ ਉਹਦੀ ਸਾਰ ਨਾ ਲਈ। ਨਹੀਂ ਨਹੀਂ ਬਾਈ, ਵੱਧ ਤੋਂ ਵੱਧ ਰੁੱਖ ਲਾਓ ਪਿੰਡਾਂ ਦੇ ਵਿੱਚ, ਅਸੀਂ ਵਾਤਾਵਰਨ ਨੂੰ ਬਚਾ ਲਈਏ। ਜਿੰਨਾ ਅਸੀਂ ਵਾਤਾਵਰਨ ਨੂੰ ਬਚਾਵਾਂਗੇ ਹੈ ਨਾ, ਉਨਾ ਹੀ ਅਸੀਂ ਫਲ ਪਾਵਾਂਗੇ। ਸੋ ਠੀਕ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਸ਼ੇਅਰ ਕਰਨਾ ਹੋਇਆ ਕਰ ਦਿਓ, ਨਹੀਂ ਤੁਹਾਡੀ ਮਰਜ਼ੀ ਹੈ। ਆਹ ਆਪਣੇ ਅੰਬ ਨੇ, ਦੇਖੋ ਸਾਰੇ ਤਰ੍ਹਾਂ ਦੇ ਆਪਣੇ ਰੁੱਖ ਲਾਏ ਵੇ ਇੱਥੇ, ਜੋ ਕਿ ਪਰਮਾਤਮਾ ਹੀ ਕਰਾਉਂਦਾ, ਮੈਂ ਨਹੀਂ ਕਹਿੰਦਾ ਵੀ ਮੈਂ ਕਰਦਾ ਗਾ, ਨਹੀਂ। ਠੀਕ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।